ਸਤਲੁਜ ਦੇ ਕੰਢੇ ਇੱਕ ਹੱਡਾ ਰੋੜੀ ਆ, ਉਹਦੀ ਵੀ ਚਰਬੀ ਦੇ ਖੂਨ ਵਿੱਚ ਜਾ ਰਿਹਾ ਹੈਗਾ। ਕੈਂਸਰ ਦਾ ਘਰ ਆ, ਬੁਰੀ ਹਾਲਤ ਆ, ਗੁਰਦੇ ਖਰਾਬ ਕਰਦੇ ਆ, ਕਿਡਨੀਆਂ ਖਰਾਬ ਕਰ ਦਿੰਦੇ ਆ। ਉਹ ਗੇਟ 'ਚ ਪਾਣੀ ਮੋਰੀਆਂ ਕੱਢ ਸਕਦਾ, ਇੰਨਾ ਮਾੜਾ ਕੈਮੀਕਲ ਵਾਲਾ, ਤੇ ਆਪਣੇ ਸਰੀਰ 'ਚ ਜਦੋਂ ਜਾਂਦਾ ਤੇ ਫਿਰ ਦੇਖ ਲਓ ਕੀ ਕਰੂ। ਸਾਨੂੰ ਹਰਿਆਣੇ ਦੀਆਂ ਗੱਡੀਆਂ ਵੀ ਮਿਲ ਗਈਆਂ। ਹਰਿਆਣੇ ਦਾ ਤਾਂ ਨਹੀਂ ਕੋਈ ਮਸਲਾ, ਇੱਥੇ ਫਿਰਦੇ ਹੋਣਗੇ ਮੁੰਡੇ ਹਰਿਆਣੇ ਦੇ, ਇੰਟਰਵਿਊ ਕਰ ਲਓ ਉਹਨਾਂ ਨੂੰ, ਪੁੱਛੇ ਮੈਂ ਤੁਸੀਂ ਕਿਵੇਂ, ਉਹ ਕਹਿੰਦੇ ਸਾਡੇ ਵੀ ਇਹੀ ਕੁਛ ਹੀ ਆ।
ਲੁਧਿਆਣੇ ਵੱਡਾ ਇਕੱਠ ਹੋਇਆ, ਪਾਣੀਆਂ ਨੂੰ ਬਚਾਉਣਾ ਹੈ, ਪਾਣੀ ਗੰਦਲਾ ਹੋ ਰਿਹਾ ਹੈ ਤੇ ਸਤਲੁਜ ਦੇ ਵਿੱਚ ਲਗਾਤਾਰ ਗੰਦਾ ਪਾਣੀ ਪੈਂਦਾ ਨਜ਼ਰ ਆ ਰਿਹਾ। ਸਾਡੇ ਨਾਲ ਜਗਦੀਪ ਰੰਧਾਵਾ ਨੇ, ਗੱਲਬਾਤ ਕਰਾਂਗੇ। ਸੋਸ਼ਲ ਮੀਡੀਆ ਦੇ ਉੱਤੇ ਐਕਟੀਵੇਟ ਰਹਿੰਦੇ ਨੇ। ਰੰਧਾਵਾ ਸਾਹਿਬ, ਪਹੁੰਚੇ ਹੋ, ਮੁੱਖ ਮੰਤਰੀ ਪੰਜਾਬ ਤਾਂ ਕਹਿੰਦੇ ਕਿ ਲੋੜ ਨਹੀਂ ਪੈਣੀ ਧਰਨਿਆਂ ਦੀ, ਜੇ ਧਰਨੇ ਲੱਗਣਗੇ ਵੀ ਤੇ ਅਸੀਂ ਹੱਲ ਕਰਾ ਦਾਂਗੇ ਮਿੰਟਾਂ ਤੇ, ਫਿਰ ਇੱਥੇ ਕੀ ਲੋੜ ਪੈ ਗਈ?
ਮੁੱਖ ਮੰਤਰੀ ਸਾਹਿਬ ਤਾਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਆ ਵੀ ਧਰਨੇ ਨਾਂ ਦੀ ਕੋਈ ਚੀਜ਼ ਲੱਗਣੀ, ਜਿੱਦਾਂ ਦੇ ਬਣੇ ਆ, ਬਣਨ ਤੋਂ ਪਹਿਲਾਂ ਵੀ ਕਹਿੰਦੇ ਰਹੇ ਆ ਵੀ ਜਦੋਂ ਅਸੀਂ ਸੱਤਾ 'ਚ ਆ ਗਏ ਉਦੋਂ ਧਰਨੇ ਲੱਗਣੇ ਨਹੀਂਗੇ। ਗੱਲ ਇਹ ਆ ਵੀ ਭਗਵੰਤ ਮਾਨ ਸਾਹਿਬ ਆਪ ਵੀ ਇਹ ਮੁੱਦਾ ਉਠਾਉਂਦੇ ਰਹੇ ਆ, ਇਹਦਾ ਹੱਲ ਕਰਨਾ ਬਹੁਤ ਜ਼ਰੂਰੀ ਆ। ਜੇ ਆਪਾਂ ਕੋਈ ਬੰਦਾ ਇੱਥੇ ਆ ਕੇ ਦੇਖੇ, ਇੱਥੋਂ ਲੈਟਰੀਨ ਦਾ ਪਾਣੀ, ਕੈਮੀਕਲ ਦਾ ਪਾਣੀ, ਗਊਸ਼ਾਲਾ ਦਾ ਜਾਂ ਹੋਰ ਜਿੰਨਾ ਵੀ ਗੰਦ ਮੰਦ ਆ, ਸਾਰਾ ਸਤਲੁਜ 'ਚ ਡਿੱਗ ਰਿਹਾ ਹੈਗਾ। ਇੱਥੇ ਇੱਕ ਸਤਲੁਜ ਦੇ ਕੰਢੇ ਇੱਕ ਹੱਡਾ ਰੋੜੀ ਆ, ਉਹਦੀ ਵੀ ਚਰਬੀ ਦੇ ਖੂਨ ਵਿੱਚ ਜਾ ਰਿਹਾ ਹੈਗਾ। ਉਹ ਜਦੋਂ ਵਿੱਚ ਲੋਕ ਨਾ ਪਤਾ ਕੀ ਸੋਚਦੇ ਆ ਵੀ ਸਾਨੂੰ ਤਾਂ ਕੀ, ਅਸੀਂ ਤਾਂ ਧਰਤੀ ਵਾਲਾ ਪੀ ਰਹੇ ਆ, ਤੇ ਪਿੰਡਾਂ ਦੇ ਨੇੜੇ ਤੇੜੇ ਫੈਕਟਰੀਆਂ ਵੀ ਹੈਗੀਆਂ, ਥੱਲੇ ਸਿੱਧੇ ਹੀ ਗੰਦਾ ਪਾ ਰਹੇ ਆ, ਤੁਸੀਂ ਉਹ ਪੀ ਰਹੇ ਹੋ। ਬਾਕੀ ਜਿਹੜਾ ਹੁਣ ਇਹ ਸਤਲੁਜ ਚੋਂ ਨਹਿਰਾਂ ਕੱਸੀਆਂ ਨਿਕਲਦੀਆਂ ਤੇ ਗਾਹਾਂ ਵਾਟਰ ਬਾਕਸ ਆਉਂਦੇ ਆ, ਵਾਟਰ ਬਾਕਸ ਰਾਹੀਂ ਆਪਾਂ ਪੀ ਰਹੇ ਆ ਪਾਣੀ। ਕੈਂਸਰ ਦਾ ਘਰ ਆ, ਬੁਰੀ ਹਾਲਤ ਆ, ਗੁਰਦੇ ਖਰਾਬ ਕਰਦੇ ਆ, ਕਿਡਨੀਆਂ ਖਰਾਬ ਕਰ ਦਿੰਦੇ ਆ। ਤੁਹਾਨੂੰ ਇੱਕ ਗੱਲ ਦੱਸਦਾ ਵੀ ਇੱਥੇ ਨਾ ਬੁੱਢੇ ਨਾਲੇ ਦੇ ਕੋਲੇ ਇੱਕ ਲੋਹੇ ਦਾ ਗੇਟ ਆ ਫੈਕਟਰੀ ਦਾ, ਉਹ ਹਵਾ ਨਾਲ ਉੱਡ ਉੱਡ ਨਾ ਉਹਦੇ ਤੇ ਪਾਣੀ ਪਈ ਜਾਂਦਾ, ਵਿੱਚ ਦੀ ਮੋਰੀਆਂ ਨਿਕਲੀਆਂ ਇਸ ਟਾਈਮ ਵੀ ਇਹ ਜਦੋਂ ਉਹ ਗੇਟ 'ਚ ਪਾਣੀ ਮੋਰੀਆਂ ਕੱਢ ਸਕਦਾ, ਇੰਨਾ ਮਾੜਾ ਕੈਮੀਕਲ ਵਾਲਾ, ਤੇ ਆਪਣੇ ਸਰੀਰ 'ਚ ਜਦੋਂ ਜਾਂਦਾ ਤੇ ਫਿਰ ਦੇਖ ਲਓ ਕੀ ਕਰੂਗਾ। ਇਸ ਲਈ ਆਪਾਂ ਨੂੰ ਵੱਡੀ ਲੜਾਈ ਲੜਨ ਦੀ ਲੋੜ ਆ, ਪਾਣੀ ਬਚਾਉਣ ਦੀ ਬਹੁਤ ਜ਼ਰੂਰਤ ਆ।
ਭਗਵੰਤ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਧਰਨੇ ਲਾਉਣ ਦੀ ਲੋੜ ਨਹੀਂ, ਪਰ ਧਰਨਾ ਹੁਣ ਤਾਂ ਕਹਿੰਦੇ ਇਹ ਦੇਖ ਕੇ ਲਾਉਣ ਲੱਗ ਗਏ ਵੀ ਕਿੱਥੇ ਲਾਉਣਾ, ਕਿਵੇਂ ਲਾਉਣਾ। ਕਹਿੰਦੇ ਜਗ੍ਹਾ ਵਜ੍ਹਾ ਕੋਈ ਪਤਾ ਨਹੀਂ ਹੁੰਦਾ, ਕਹਿੰਦੇ ਜਗ੍ਹਾ ਦੇਖ ਕੇ ਲਾ ਲੈਂਦੇ ਆ।
ਆਪਾਂ ਮੁੱਖ ਮੰਤਰੀ ਸਾਹਿਬ ਦੀ ਇੱਜ਼ਤ ਕਰਦੇ ਆ, ਪਰ ਵਜ੍ਹਾ ਜਗ੍ਹਾ ਜੋਗਾ ਕੋਈ ਨਹੀਂ। ਜਦੋਂ ਲੋਕ ਔਖੇ ਹੁੰਦੇ ਆ, ਧਰਨੇ ਫੇਰ ਲੱਗਦੇ ਆ। ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਜਿਹੜੀਆਂ ਗੱਲਾਂ ਕਰਕੇ ਤੁਸੀਂ ਆਏ ਸੀ ਹਨਾ, ਉਹਨਾਂ ਦਾ ਹੱਲ ਕਰੀਏ ਕੋਈ। ਨਾ ਹੱਲ ਕਰੇ ਫਿਰ ਲੋਕ ਲਹਿਰ ਤਾਂ ਬਣਦੀ ਰਹਿੰਦੀ ਆ। ਉਦੋਂ ਅੰਦੋਲਨ ਵੇਲੇ ਵੀ ਬਣੀ ਸੀਗੀ, ਇਹਨੇ ਹਟਣਾ ਨਹੀਂ ਹੈ, ਲੋਕ ਲਹਿਰ ਬਣਦੀ ਰਹੂ।
ਕੀ ਲੱਗਦਾ ਕਿ ਹੱਲ ਕਰ ਦੇਣਗੀਆਂ ਸਰਕਾਰਾਂ, ਇੰਨਾ ਸੌਖਾ ਹੋ ਜਾਏਗਾ? ਕਹਿੰਦੇ ਇੱਥੇ ਬਹੁਤ ਸਾਰੀ ਇੰਡਸਟਰੀ ਹੱਬ ਬਣਿਆ ਹੋਇਆ, ਉੱਥੋਂ ਫਿਰ ਹਿਮਾਚਲ ਤੋਂ ਆਈ ਜਾਂਦਾ ਕੂੜ ਪ੍ਰਚਾਰ ਜਿੰਨਾ ਵੀ ਸਾਰਾ ਹੈਗਾ। ਤੁਹਾਨੂੰ ਕੀ ਲੱਗਦਾ ਹੱਲ ਹੋ ਜਾਏਗਾ?
ਹੱਲ ਤਾਂ ਵੀਰੇ ਆਏ ਆ, ਉਦੋਂ ਕਿਸਾਨੀ ਅੰਦੋਲਨ ਵੇਲੇ ਵੀ ਹੋਈ ਆ, ਜਦੋਂ ਲੋਕ ਇਕੱਠੇ ਹੋਣ, ਲੋਕ ਤਾਕਤ ਵੱਡੀ ਹੁੰਦੀ ਹੈ। ਹੱਲ ਨੇ ਤਾਂ ਹੋਣਾ ਹੀ ਆ, ਇਹ ਲੋਕਾਂ ਦਾ ਏਕਾ ਚਾਹੀਦਾ। ਜੇ ਵੱਡਾ ਪੰਜਾਬ ਇਕੱਠ ਕਰਦਾ ਰਹੇ ਤਾਂ ਹੱਲ ਹੋ ਜਾਊਗਾ, ਇੱਕ ਅੱਧੀ ਵਾਰ ਚ ਨਿਬੜ ਜਾਣਾ।
ਇਹ ਲੋਕਾਂ ਨੂੰ ਆਪ ਅਵੇਅਰ ਹੋਣਾ ਚਾਹੀਦਾ, ਜਿਵੇਂ ਲੱਖਾ ਕਹਿੰਦਾ ਕਿ ਸਭ ਤੋਂ ਪਹਿਲਾਂ ਜ਼ਿਮੀਂਦਾਰਾਂ ਦੇ ਮੀਟਰ ਲੱਗਣੇ ਚਾਹੀਦੇ ਆ, ਕਹਿੰਦੇ ਬਿੱਲ ਘੱਟ ਆਊਗਾ, ਇਹ ਬਾਲਣਗੇ ਘੱਟ ਤੇ ਇਸ ਤਰੀਕੇ ਨਾਲ ਪਾਣੀ ਜ਼ਿਆਦਾ ਨਹੀਂ ਖਿੱਚਣਗੇ, ਕਹਿੰਦੇ ਨਹਿਰੀ ਪਾਣੀ ਕਨੀ ਧਿਆਨ ਰਹੂਗਾ।
ਵੀਰੇ ਆਏ ਆ ਵੀ ਮੀਟਰ ਨਾ ਲੱਗਣੇ ਲੱਗਣੇ, ਉਹ ਤਾਂ ਗੱਲ ਵੱਖ ਆ। ਸਾਰਿਆਂ ਨੂੰ ਇਹ ਆ ਵੀ ਆਪਾਂ ਪਾਣੀ ਬਚਾਉਣ ਦੀ ਲੋੜ ਆ ਵੀ ਕਿਵੇਂ ਬਚਾਇਆ ਜਾਵੇ, ਹਰ ਇੱਕ ਬੰਦੇ ਨੂੰ ਫਿਕਰ ਕਰਨ ਦੀ ਲੋੜ ਆ। ਜੇ ਸਾਰਾ ਪੰਜਾਬ ਫਿਕਰ ਕਰੂਗਾ, ਇੱਕ ਮੁੱਦੇ ਤੇ ਇਕੱਠੇ ਹੋਣਗੇ, ਫੇਰ ਹੀ ਹੱਲ ਹੈ ਇਹਦਾ, ਨਹੀਂ ਕੋਈ ਹੱਲ।
ਕਰ ਰਹੇ ਲੋਕ ਜ਼ਮੀਨੀ ਪੱਧਰ ਦੇ ਉੱਤੇ, ਭਾਵੇਂ ਜ਼ਿਮੀਂਦਾਰ ਹੈ, ਭਾਵੇਂ ਆਮ ਲੋਕ ਨੇ, ਭਾਵੇਂ ਇੰਡਸਟਰੀ ਵਾਲੇ ਨੇ, ਕਰ ਰਹੇ।
ਜੇ ਬਾਈ ਹੁਣ ਕੈਮਰਾ ਮਾਰਦੇ ਆ ਇਕੱਠ ਤੇ, ਇਹ ਜੇ ਲੋਕ ਜਾਗਰੂਕ ਸੀ, ਇਹਨਾਂ ਨੂੰ ਪਤਾ ਸੀ ਫੇਰ ਹੀ ਆਏ ਆ। ਜਿੰਨ ਕਾ ਲੱਖੇ ਨੇ ਵੀ ਬਹੁਤ ਮਿਹਨਤ ਕਰੀ, ਹੋਰ ਬੰਦਿਆਂ ਨੇ ਵੀ, ਜਿੰਨੇ ਸਟੇਜ ਚਲਾ ਰਹੇ ਆ, ਸਾਰੇ ਬੰਦਿਆਂ ਨੇ ਮਿਹਨਤ ਕਰੀ, ਅੱਜ ਕਿੱਡਾ ਇਕੱਠ ਹੋ ਗਿਆ। ਲੋਕਾਂ ਨੂੰ ਸਮਝ ਸਾਰੀ ਆ, ਲੋਕ ਆਉਣਗੇ, ਬੰਦਾ ਜਗਾਉਣ ਵਾਲਾ ਚਾਹੀਦਾ, ਜਾਗ ਪੈਂਦੇ ਆ ਲੋਕ। ਲੱਖਾ ਮੱਥਾ ਮਾਰੀ ਗਿਆ 2-3 ਮਹੀਨੇ, ਸਾਰੀ ਟੀਮ ਮੱਥਾ ਮਾਰੀ ਗਈ। ਤੋਜਮਾਨ ਵਰਗੇ, ਕਾਮਰ ਗਰੇਵਾਲ ਗਾਇਕ ਵੀ ਅੱਛਾ ਆ, ਹੋਰ ਵੀ ਕਮੇਟੀ ਜਿਹੜੀ ਆ ਉਹਨਾਂ ਨੇ ਬਹੁਤ ਮਿਹਨਤ ਕਰੀ, ਅੱਜ ਕਿੱਡਾ ਇਕੱਠ ਹੋ ਗਿਆ। ਤੁਸੀਂ ਐਂ ਦੇਖੋ, ਸਾਨੂੰ ਹਰਿਆਣੇ ਦੀਆਂ ਗੱਡੀਆਂ ਵੀ ਮਿਲੀਆਂ। ਹਰਿਆਣੇ ਦਾ ਤਾਂ ਨਹੀਂ ਕੋਈ ਮਸਲਾ, ਇੱਥੇ ਫਿਰਦੇ ਹੋਣਗੇ ਮੁੰਡੇ ਹਰਿਆਣੇ ਦੇ, ਇੰਟਰਵਿਊ ਕਰ ਲਓ ਉਹਨਾਂ ਨੂੰ, ਪੁੱਛੇ ਮੈਂ ਤੁਸੀਂ ਕਿਵੇਂ, ਉਹ ਕਹਿੰਦੇ ਸਾਡੇ ਵੀ ਇਹੀ ਕੁਛ ਹੀ ਆ, ਸਾਡੇ ਵੀ ਇਹੀ ਗੰਦਾ ਪਾਣੀ ਆ, ਤੇ ਜੇ ਅਸੀਂ ਤੁਹਾਡੇ ਆਵਾਂਗੇ ਤੁਸੀਂ ਫਿਰ ਸਾਡੇ ਆਓਗੇ। ਵੀ ਮੰਨ ਲਾ ਇੱਕ ਅੰਦੋਲਨ ਤੋਂ ਬਾਅਦ ਆਪਣਾ ਭਾਈਚਾਰਾ ਵੀ ਬਣ ਗਿਆ ਹਰਿਆਣੇ ਤੇ ਪੰਜਾਬ ਦਾ।
ਬਈ ਆਪਾਂ ਜੀਰਾ ਫੈਕਟਰੀ ਵਾਲੀ ਸਾਈਡ ਨੂੰ ਜਾਵਾਂਗੇ, ਉੱਥੇ ਇੱਕ ਵਾਰੀ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਪੂਰੇ ਸਖਤ ਹੋ ਗਏ, ਪਹਿਲਾਂ ਕਹਿੰਦੇ ਐਕਸ਼ਨ ਨਹੀਂ ਲਿਆ, ਕਹਿੰਦੇ ਹੁਣ ਤਾਂ ਤਾਲਾ ਲੱਗੂ ਜੋ ਮਰਜ਼ੀ ਹੋ ਜਾਵੇ। ਤੁਹਾਨੂੰ ਕੀ ਲੱਗਦਾ ਕਿ ਤਾਲਾ ਲੱਗ ਚੁੱਕਿਆ ਜਾਂ ਕੀ ਚੀਜ਼ਾਂ? ਕਿ ਉਹ ਕਈ ਜੀਰੇ ਫੈਕਟਰੀ ਵਾਲੇ ਹਜੇ ਕਈ ਤੱਕ ਕਹੀ ਜਾਂਦੇ, ਕਹਿੰਦੇ ਹਜੇ ਤੱਕ ਦੂਸ਼ਿਤ ਆ ਪਾਣੀ, ਨਾ ਤਾਲਾ ਲੱਗਿਆ ਕਹਿੰਦੇ।
ਇੱਥੇ ਆਏ ਵੇ ਆ ਉਹ ਮੁੰਡੇ, ਅੱਜ ਵੀ ਆਏ ਵੇ ਆ, ਉਹ ਕਹਿ ਰਹੇ ਆ ਉਹਨਾਂ ਦੀ ਕਮੇਟੀ ਵੀ ਹਜੇ ਕੁਝ ਬਣਿਆ ਨਹੀਂਗਾ। ਪਰ ਭਗਵੰਤ ਮਾਨ ਸਾਹਿਬ ਜਦੋਂ ਉੱਥੇ ਫਸਲ ਮਰੀ ਸੀ ਜੀਰੇ, ਉਦੋਂ ਵੀ ਜਾ ਕੇ ਆਏ ਆ। ਉਹ ਉਦੋਂ ਵੀ ਕਹਿ ਕੇ ਆਏ, ਕਿਸੇ ਮੁੰਡੇ ਨੇ ਐ ਸਵਾਲ ਪੁੱਛ ਲਿਆ ਥੱਲੇ ਖੜੇ ਨੇ, ਉਹ ਕਹਿੰਦੇ ਵੀ ਇਹਨੂੰ ਤਾਲਾ ਲੱਗ ਗਿਆ ਪੱਕਾ। ਚੱਲ ਜੇ ਨਾ, ਚੱਲ ਉਹਨਾਂ ਮੁੱਖ ਮੰਤਰੀ ਸਾਹਿਬ ਦਾ ਜੇ ਹੁਕਮ ਆ ਜੇ ਤਾਂ ਇੱਕ ਹਿਸਾਬ ਦਾ ਲੱਗੇ ਹੀ ਹੁੰਦਾ। ਚਲ ਮੰਨ ਲਓ ਨਹੀਂ ਲੱਗਿਆ, ਨਹੀਂ ਜਦੋਂ ਕਮੇਟੀ ਕਹਿ ਰਹੀ ਹੈ ਵੀ ਹਜੇ ਕੁਝ ਬਣਿਆ ਨਹੀਂਗਾ, ਜੇ ਨਹੀਂ ਫਿਰ ਸਰਕਾਰ ਜਾਂ ਮੁੱਖ ਮੰਤਰੀ ਕੁਛ ਕਰੂਗਾ ਤਾਂ ਫਿਰ ਲੋਕ ਤਾਂ ਹੈਗੇ ਆ, ਦੁਬਾਰੇ ਇਕੱਠੇ ਹੋ ਜਾਣਗੇ। ਆਹੀ ਗੱਲ ਹੈ ਤਾਂ ਊਂ ਤਾਂ ਆਪਾਂ ਕਿਸੇ ਨੂੰ ਕੁਛ ਕਰ ਹੀ ਨਹੀਂ ਸਕਦੇ, ਇਕੱਠ ਬਿਨਾਂ ਕੁਛ ਨਹੀਂ। ਲੋਕ ਇਕੱਠੇ ਰਹਿਣ, ਹਰ ਇੱਕ ਮੁੱਦੇ ਤੇ ਜਿੱਤ ਜਾਂਗੇ, ਜੇ ਨਹੀਂ ਲੋਕ ਇਕੱਠੇ ਫਿਰ ਕੋਈ ਹੱਲ ਨਹੀਂ।
ਕੰਗਣਾ ਰਣੌਤ ਫਿਲਮ ਲੈ ਕੇ ਆ ਰਹੀ ਹੈ ਐਮਰਜੈਂਸੀ, ਦੇਖਣੀ ਆ ਉਹ ਕਿ ਕਿਵੇਂ ਪ੍ਰਚਾਰ ਕਰੋਗੇ ਉਹਦੇ ਵਾਸਤੇ?
ਕੰਗਣਾ ਰਣੌਤ ਕੀ ਯਾਰ ਬਾਈ, ਕਿਹੋ ਜਿਹੀਆਂ ਗੱਲਾਂ ਕਰਦਾ, ਉਹਦਾ ਤਾਂ ਕੰਮ ਹੀ ਇਹ ਰਹਿ ਗਿਆ ਕੰਗਣਾ ਰਣੌਤ ਦਾ ਤਾਂ ਹੁਣ ਵੀ ਮੰਨ ਲਓ ਮੱਚਦੀ ਤੇ ਬਸ ਪੈਟਰੋਲ ਪਾਉਣ ਵਾਲੀ ਗੱਲ ਆ ਉਹਦੀ ਤਾਂ। ਉਹ ਤਾਂ ਅਸਲ ਸਾਰਿਆਂ ਨਾਲੋਂ ਵੱਧ ਪੰਜਾਬੀਆਂ ਨੂੰ ਜ਼ਿਆਦੇ ਹੇਟ ਕਰਕੇ ਰਾਜੀ ਆ, ਪਰ ਉਹਨੂੰ ਪੰਜਾਬ ਦੇ ਇਤਿਹਾਸ ਦਾ ਪਤਾ ਨਹੀਂ ਆ ਵੀ ਉਹ ਕੌਣ ਆ, ਇਹ ਬੰਦੇ ਕੀ ਕਰ ਰਹੇ ਆ। ਫਿਲਮ ਹੁਣ ਤੇਰੇ ਹਿਸਾਬ 'ਚ ਵੀ ਪੰਜਾਬੀ ਚੱਲਣ ਦੇ ਦੇਣਗੇ ਸਿਨੇਮਾ 'ਚ? ਮੈਂ ਤਾਂ ਪੰਜਾਬ ਨੂੰ ਬੇਨਤੀ ਕਰਦਾ ਵੀ ਇਹਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਵੇ, ਪਰ ਜੋ ਕੰਗਣਾ ਹਰਕਤ ਕਰ ਰਹੀ ਹੈ ਇਹ ਬਹੁਤ ਮਾੜੀ ਗੱਲ ਆ। ਹੁਣ ਤਾਂ ਐਮਪੀ ਆ, ਦੇਸ਼ ਦੀ ਐਮਪੀ ਆ, ਮੋਦੀ ਵਰਗਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਜੇ ਅਸੀਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਾਂਗੇ ਨਾ, ਇਹਦੇ ਨਤੀਜੇ ਗਲਤ ਨਿਕਲਦੇ ਆ, ਉਹ ਰੋਕਣਾ ਚਾਹੀਦਾ ਜਿਹੜਾ ਵੀ ਗਲਤ ਫੈਸਲਾ ਆਉਂਦਾ। ਸਾਡੇ ਵੀ ਸਿੱਖ ਬੁੱਧੀਜੀਵੀਆਂ ਨੂੰ ਮੈਂ ਕਹਿਣਾਗਾ ਵੀ ਭਾਈ ਤੁਸੀਂ ਅਗਵਾਈ ਕਰੋ ਵੱਡੇ ਪੱਧਰ ਤੇ, ਕੋਈ ਮੁਹਿੰਮ ਛੇੜੀ ਜਾਈਏ, ਆਉਣ ਵਾਲੇ ਟਾਈਮ 'ਚ ਵੱਡਾ ਕੋਈ ਕੁਛ ਕਰਿਆ ਜਾਵੇ, ਕੱਲ ਨੂੰ ਕੋਈ ਹੋਰ ਫਿਲਮ ਲੈ ਕੇ ਆ ਜਾਊਗਾ। ਮੁੱਖ ਮੰਤਰੀ ਸਾਹਿਬ ਤਾਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਆ ਵੀ ਧਰਨੇ ਨਾਂ ਦੀ ਕੋਈ ਚੀਜ਼ ਲੱਗਣੀ, ਜਿੱਦਾਂ ਦੇ ਬਣੇ ਆ, ਬਣਨ ਤੋਂ ਪਹਿਲਾਂ ਵੀ ਕਹਿੰਦੇ ਰਹੇ ਆ ਵੀ ਜਦੋਂ ਅਸੀਂ ਸੱਤਾ 'ਚ ਆ ਗਏ ਉਦੋਂ ਧਰਨੇ ਲੱਗਣੇ ਨਹੀਂਗੇ।
ਗੱਲ ਇਹ ਆ ਵੀ ਭਗਵੰਤ ਮਾਨ ਸਾਹਿਬ ਆਪ ਵੀ ਇਹ ਮੁੱਦਾ ਉਠਾਉਂਦੇ ਰਹੇ ਆ, ਇਹਦਾ ਹੱਲ ਕਰਨਾ ਬਹੁਤ ਜ਼ਰੂਰੀ ਆ। ਜੇ ਆਪਾਂ ਕੋਈ ਬੰਦਾ ਇੱਥੇ ਆ ਕੇ ਦੇਖੇ, ਇੱਥੋਂ ਲੈਟਰੀਨ ਦਾ ਪਾਣੀ, ਕੈਮੀਕਲ ਦਾ ਪਾਣੀ, ਗਊਸ਼ਾਲਾ ਦਾ ਜਾਂ ਹੋਰ ਜਿੰਨਾ ਵੀ ਗੰਦ ਮੰਦ ਆ, ਸਾਰਾ ਸਤਲੁਜ 'ਚ ਡਿੱਗ ਰਿਹਾ ਹੈਗਾ। ਇੱਥੇ ਇੱਕ ਸਤਲੁਜ ਦੇ ਕੰਢੇ ਇੱਕ ਹੱਡਾ ਰੋੜੀ ਆ, ਉਹਦੀ ਵੀ ਚਰਬੀ ਦੇ ਖੂਨ ਵਿੱਚ ਜਾ ਰਿਹਾ ਹੈਗਾ। ਉਹ ਜਦੋਂ ਵਿੱਚ ਲੋਕ ਨਾ ਪਤਾ ਕੀ ਸੋਚਦੇ ਆ ਵੀ ਸਾਨੂੰ ਤਾਂ ਕੀ, ਅਸੀਂ ਤਾਂ ਧਰਤੀ ਵਾਲਾ ਪੀ ਰਹੇ ਆ, ਤੇ ਪਿੰਡਾਂ ਦੇ ਨੇੜੇ ਤੇੜੇ ਫੈਕਟਰੀਆਂ ਵੀ ਹੈਗੀਆਂ, ਥੱਲੇ ਸਿੱਧੇ ਹੀ ਗੰਦਾ ਪਾ ਰਹੇ ਆ, ਤੁਸੀਂ ਉਹ ਪੀ ਰਹੇ ਹੋ। ਬਾਕੀ ਜਿਹੜਾ ਹੁਣ ਇਹ ਸਤਲੁਜ ਚੋਂ ਨਹਿਰਾਂ ਕੱਸੀਆਂ ਨਿਕਲਦੀਆਂ ਤੇ ਗਾਹਾਂ ਵਾਟਰ ਬਾਕਸ ਆਉਂਦੇ ਆ, ਵਾਟਰ ਬਾਕਸ ਰਾਹੀਂ ਆਪਾਂ ਪੀ ਰਹੇ ਆ ਪਾਣੀ। ਕੈਂਸਰ ਦਾ ਘਰ ਆ, ਬੁਰੀ ਹਾਲਤ ਆ, ਗੁਰਦੇ ਖਰਾਬ ਕਰਦੇ ਆ, ਕਿਡਨੀਆਂ ਖਰਾਬ ਕਰ ਦਿੰਦੇ ਆ। ਤੁਹਾਨੂੰ ਇੱਕ ਗੱਲ ਦੱਸਦਾ ਵੀ ਇੱਥੇ ਨਾ ਬੁੱਢੇ ਨਾਲੇ ਦੇ ਕੋਲੇ ਇੱਕ ਲੋਹੇ ਦਾ ਗੇਟ ਆ ਫੈਕਟਰੀ ਦਾ, ਉਹ ਹਵਾ ਨਾਲ ਉੱਡ ਉੱਡ ਨਾ ਉਹਦੇ ਤੇ ਪਾਣੀ ਪਈ ਜਾਂਦਾ, ਵਿੱਚ ਦੀ ਮੋਰੀਆਂ ਨਿਕਲੀਆਂ ਇਸ ਟਾਈਮ ਵੀ ਇਹ ਜਦੋਂ ਉਹ ਗੇਟ 'ਚ ਪਾਣੀ ਮੋਰੀਆਂ ਕੱਢ ਸਕਦਾ, ਇੰਨਾ ਮਾੜਾ ਕੈਮੀਕਲ ਵਾਲਾ, ਤੇ ਆਪਣੇ ਸਰੀਰ 'ਚ ਜਦੋਂ ਜਾਂਦਾ ਤਾਂ ਫਿਰ ਦੇਖ ਲਓ ਕੀ ਕਰੂਗਾ। ਇਸ ਲਈ ਆਪਾਂ ਨੂੰ ਵੱਡੀ ਲੜਾਈ ਲੜਨ ਦੀ ਲੋੜ ਆ, ਪਾਣੀ ਬਚਾਉਣ ਦੀ ਬਹੁਤ ਜ਼ਰੂਰਤ ਆ।
ਭਗਵੰਤ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਧਰਨੇ ਲਾਉਣ ਦੀ ਲੋੜ ਨਹੀਂ, ਪਰ ਧਰਨਾ ਹੁਣ ਤਾਂ ਕਹਿੰਦੇ ਇਹ ਦੇਖ ਕੇ ਲਾਉਣ ਲੱਗ ਗਏ ਵੀ ਕਿੱਥੇ ਲਾਉਣਾ, ਕਿਵੇਂ ਲਾਉਣਾ। ਕਹਿੰਦੇ ਜਗ੍ਹਾ ਵਜ੍ਹਾ ਕੋਈ ਪਤਾ ਨਹੀਂ ਹੁੰਦਾ, ਕਹਿੰਦੇ ਜਗ੍ਹਾ ਦੇਖ ਕੇ ਲਾ ਲੈਂਦੇ ਆ।
ਆਪਾਂ ਮੁੱਖ ਮੰਤਰੀ ਸਾਹਿਬ ਦੀ ਇੱਜ਼ਤ ਕਰਦੇ ਆ, ਪਰ ਵਜ੍ਹਾ ਜਗ੍ਹਾ ਜੋਗਾ ਕੋਈ ਨਹੀਂ। ਜਦੋਂ ਲੋਕ ਔਖੇ ਹੁੰਦੇ ਆ, ਧਰਨੇ ਫੇਰ ਲੱਗਦੇ ਆ। ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਜਿਹੜੀਆਂ ਗੱਲਾਂ ਕਰਕੇ ਤੁਸੀਂ ਆਏ ਸੀ ਹਨਾ, ਉਹਨਾਂ ਦਾ ਹੱਲ ਕਰੀਏ। ਕੋਈ ਨਾ ਹੱਲ ਕਰੇ ਫਿਰ ਲੋਕ ਲਹਿਰ ਤਾਂ ਬਣਦੀ ਰਹਿੰਦੀ ਆ। ਉਦੋਂ ਅੰਦੋਲਨ ਵੇਲੇ ਵੀ ਬਣੀ ਸੀਗੀ, ਇਹਨੇ ਹਟਣਾ ਨਹੀਂ ਹੈ, ਲੋਕ ਲਹਿਰ ਬਣਦੀ ਰਹੂ।
ਕੀ ਲੱਗਦਾ ਕਿ ਹੱਲ ਕਰ ਦੇਣਗੀਆਂ ਸਰਕਾਰਾਂ, ਇੰਨਾ ਸੌਖਾ ਹੋ ਜਾਏਗਾ? ਕਹਿੰਦੇ ਇੱਥੇ ਬਹੁਤ ਸਾਰੀ ਇੰਡਸਟਰੀ ਹੱਬ ਬਣਿਆ ਹੋਇਆ, ਉੱਥੋਂ ਫਿਰ ਹਿਮਾਚਲ ਤੋਂ ਆਈ ਜਾਂਦਾ ਕੂੜ ਪ੍ਰਚਾਰ ਜਿੰਨਾ ਵੀ ਸਾਰਾ ਹੈਗਾ। ਤੁਹਾਨੂੰ ਕੀ ਲੱਗਦਾ ਹੱਲ ਹੋ ਜਾਏਗਾ ਇਹਦਾ?
ਹੱਲ ਤਾਂ ਵੀਰੇ ਆਏ ਆ, ਉਦੋਂ ਕਿਸਾਨੀ ਅੰਦੋਲਨ ਵੇਲੇ ਵੀ ਹੋਈ ਆ, ਜਦੋਂ ਲੋਕ ਇਕੱਠੇ ਹੋਣ ਲੋਕ ਤਾਕਤ ਵੱਡੀ ਹੁੰਦੀ ਆ। ਹੱਲ ਨੇ ਤਾਂ ਹੋਣਾ ਹੀ ਆ, ਇਹ ਲੋਕਾਂ ਦਾ ਏਕਾ ਚਾਹੀਦਾ। ਜੇ ਵੱਡਾ ਪੰਜਾਬ ਇਕੱਠ ਕਰਦਾ ਰਹੇ ਤਾਂ ਹੱਲ ਹੋ ਜਾਊਗਾ, ਇੱਕ ਅੱਧੀ ਵਾਰ ਚ ਨਿਬੜ ਜਾਣਾ ਗਾ।
ਇਹ ਲੋਕਾਂ ਨੂੰ ਆਪ ਅਵੇਅਰ ਹੋਣਾ ਚਾਹੀਦਾ। ਜਿਵੇਂ ਲੱਖਾ ਕਹਿੰਦਾ ਕਿ ਸਭ ਤੋਂ ਪਹਿਲਾਂ ਜ਼ਿਮੀਂਦਾਰਾਂ ਦੇ ਮੀਟਰ ਲੱਗਣੇ ਚਾਹੀਦੇ ਆ, ਕਹਿੰਦੇ ਬਿੱਲ ਘੱਟ ਆਊਗਾ, ਇਹ ਬਾਲਣਗੇ ਘੱਟ ਤੇ ਇਸ ਤਰੀਕੇ ਨਾਲ ਪਾਣੀ ਜ਼ਿਆਦਾ ਨਹੀਂ ਖਿੱਚਣਗੇ, ਕਹਿੰਦੇ ਨਹਿਰੀ ਪਾਣੀ ਕਨੀ ਧਿਆਨ ਰਹੂਗਾ।
ਵੀਰੇ ਆਏ ਆ ਵੀ ਮੀਟਰ ਨਾ ਲੱਗਣੇ ਲੱਗਣੇ ਉਹ ਤਾਂ ਗੱਲ ਵੱਖ ਆ। ਸਾਰਿਆਂ ਨੂੰ ਇਹ ਆ ਵੀ ਆਪਾਂ ਪਾਣੀ ਬਚਾਉਣ ਦੀ ਲੋੜ ਆ ਵੀ ਕਿਵੇਂ ਬਚਾਇਆ ਜਾਵੇ, ਹਰ ਇੱਕ ਬੰਦੇ ਨੂੰ ਫਿਕਰ ਕਰਨ ਦੀ ਲੋੜ ਆ। ਜੇ ਸਾਰਾ ਪੰਜਾਬ ਫਿਕਰ ਕਰੂਗਾ, ਇੱਕ ਮੁੱਦੇ ਤੇ ਇਕੱਠੇ ਹੋਣਗੇ, ਫੇਰ ਹੀ ਹੱਲ ਹੈ ਇਹਦਾ, ਨਹੀਂ ਕੋਈ ਹੱਲ।
ਕੀ ਲੱਗਦਾ ਕਰ ਰਹੇ ਲੋਕ ਜ਼ਮੀਨੀ ਪੱਧਰ ਦੇ ਉੱਤੇ, ਭਾਵੇਂ ਜ਼ਿਮੀਂਦਾਰ ਹੈ, ਭਾਵੇਂ ਆਮ ਲੋਕ ਨੇ, ਭਾਵੇਂ ਇੰਡਸਟਰੀ ਵਾਲੇ ਨੇ, ਕਰ ਰਹੇ?
ਪਰ ਜੇ ਬਾਈ ਹੁਣ ਕੈਮਰਾ ਮਾਰਦੇ ਆ ਇਕੱਠ ਤੇ, ਇਹ ਜੇ ਲੋਕ ਜਾਗਰੂਕ ਸੀ, ਇਹਨਾਂ ਨੂੰ ਪਤਾ ਸੀ ਫੇਰ ਹੀ ਆਏ ਆ। ਜਿੰਨ ਕਾ ਲੱਖੇ ਨੇ ਵੀ ਬਹੁਤ ਮਿਹਨਤ ਕਰੀ, ਹੋਰ ਬੰਦਿਆਂ ਨੇ ਵੀ, ਜਿੰਨੇ ਸਟੇਜ ਚਲਾ ਰਹੇ ਆ, ਸਾਰੇ ਬੰਦਿਆਂ ਨੇ ਮਿਹਨਤ ਕਰੀ, ਅੱਜ ਕਿੱਡਾ ਇਕੱਠ ਹੋ ਗਿਆ। ਲੋਕਾਂ ਨੂੰ ਸਮਝ ਸਾਰੀ ਆ, ਲੋਕ ਆਉਣਗੇ, ਬੰਦਾ ਜਗਾਉਣ ਵਾਲਾ ਚਾਹੀਦਾ, ਜਾਗ ਪੈਂਦੇ ਆ ਲੋਕ। ਲੱਖਾ ਮੱਥਾ ਮਾਰੀ ਗਿਆ 2-3 ਮਹੀਨੇ, ਸਾਰੀ ਟੀਮ ਮੱਥਾ ਮਾਰੀ ਗਈ। ਤੋਜਮਾਨ ਵਰਗੇ, ਕਾਮਰ ਗਰੇਵਾਲ ਗਾਇਕ ਵੀ ਇੱਥੇ ਆਇਆ, ਹੋਰ ਵੀ ਕਮੇਟੀ ਜਿਹੜੀ ਆ ਉਹਨਾਂ ਨੇ ਬਹੁਤ ਮਿਹਨਤ ਕਰੀ, ਅੱਜ ਕਿੱਡਾ ਇਕੱਠ ਹੋ ਗਿਆ।
ਤੁਸੀਂ ਐਂ ਦੇਖੋ, ਸਾਨੂੰ ਹਰਿਆਣੇ ਦੀਆਂ ਗੱਡੀਆਂ ਵੀ ਮਿਲੀਆਂ। ਹਰਿਆਣੇ ਦਾ ਤਾਂ ਨਹੀਂ ਕੋਈ ਮਸਲਾ। ਇੱਥੇ ਫਿਰਦੇ ਹੋਣਗੇ ਮੁੰਡੇ ਹਰਿਆਣੇ ਦੇ, ਇੰਟਰਵਿਊ ਕਰ ਲਓ ਉਹਨਾਂ ਨੂੰ। ਪੁੱਛੇ ਮੈਂ ਤੁਸੀਂ ਕਿਵੇਂ, ਉਹ ਕਹਿੰਦੇ ਸਾਡੇ ਵੀ ਇਹੀ ਕੁਛ ਹੀ ਆ, ਸਾਡੇ ਵੀ ਇਹੀ ਗੰਦਾ ਪਾਣੀ ਆ, ਤੇ ਜੇ ਅਸੀਂ ਤੁਹਾਡੇ ਆਵਾਂਗੇ ਤੁਸੀਂ ਫਿਰ ਸਾਡੇ ਆਓਗੇ। ਵੀ ਮੰਨ ਲਾ ਇੱਕ ਅੰਦੋਲਨ ਤੋਂ ਬਾਅਦ ਆਪਣਾ ਭਾਈਚਾਰਾ ਵੀ ਬਣ ਗਿਆ ਹਰਿਆਣੇ ਤੇ ਪੰਜਾਬ ਦਾ।
ਬਈ ਆਪਾਂ ਜੀਰਾ ਫੈਕਟਰੀ ਵਾਲੀ ਸਾਈਡ ਨੂੰ ਜਾਵਾਂਗੇ, ਉੱਥੇ ਇੱਕ ਵਾਰੀ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਪੂਰੇ ਸਖਤ ਹੋ ਗਏ, ਪਹਿਲਾਂ ਕਹਿੰਦੇ ਐਕਸ਼ਨ ਨਹੀਂ ਲਿਆ, ਕਹਿੰਦੇ ਹੁਣ ਤਾਂ ਤਾਲਾ ਲੱਗੂ ਜੋ ਮਰਜ਼ੀ ਹੋ ਜਾਵੇ। ਤੁਹਾਨੂੰ ਕੀ ਲੱਗਦਾ ਕਿ ਤਾਲਾ ਲੱਗ ਚੁੱਕਿਆ ਜਾਂ ਕੀ ਚੀਜ਼ਾਂ? ਕਿ ਉਹ ਕਈ ਜੀਰੇ ਫੈਕਟਰੀ ਵਾਲੇ ਹਜੇ ਕਈ ਤੱਕ ਕਹੀ ਜਾਂਦੇ, ਕਹਿੰਦੇ ਹਜੇ ਤੱਕ ਦੂਸ਼ਿਤ ਆ ਪਾਣੀ, ਨਾ ਤਾਲਾ ਲੱਗਿਆ ਕਹਿੰਦੇ।
ਇੱਥੇ ਆਏ ਵੇ ਆ ਉਹ ਮੁੰਡੇ, ਅੱਜ ਵੀ ਆਏ ਵੇ ਆ। ਉਹ ਕਹਿ ਰਹੇ ਆ ਉਹਨਾਂ ਦੀ ਕਮੇਟੀ ਵੀ ਹਜੇ ਕੁਝ ਬਣਿਆ ਨਹੀਂਗਾ। ਪਰ ਭਗਵੰਤ ਮਾਨ ਸਾਹਿਬ ਜਦੋਂ ਉੱਥੇ ਫਸਲ ਮਰੀ ਸੀ ਜੀਰੇ, ਉਦੋਂ ਵੀ ਜਾ ਕੇ ਆਏ ਆ। ਉਹ ਉਦੋਂ ਵੀ ਕਹਿ ਕੇ ਆਏ, ਕਿਸੇ ਮੁੰਡੇ ਨੇ ਐ ਸਵਾਲ ਪੁੱਛ ਲਿਆ ਥੱਲੇ ਖੜੇ ਨੇ, ਉਹ ਕਹਿੰਦੇ ਵੀ ਇਹਨੂੰ ਤਾਲਾ ਲੱਗ ਗਿਆ ਪੱਕਾ। ਚੱਲ ਜੇ ਨਾ, ਚੱਲ ਉਹਨਾਂ ਮੁੱਖ ਮੰਤਰੀ ਸਾਹਿਬ ਦਾ ਜੇ ਹੁਕਮ ਆ ਜੇ ਤਾਂ ਇੱਕ ਹਿਸਾਬ ਦਾ ਲੱਗੇ ਹੀ ਹੁੰਦਾ। ਚਲ ਮੰਨ ਲਓ ਨਹੀਂ ਲੱਗਿਆ, ਨਹੀਂ ਜਦੋਂ ਕਮੇਟੀ ਕਹਿ ਰਹੀ ਹੈ ਵੀ ਹਜੇ ਕੁਝ ਬਣਿਆ ਨਹੀਂਗਾ, ਜੇ ਨਹੀਂ ਫਿਰ ਸਰਕਾਰ ਜਾਂ ਮੁੱਖ ਮੰਤਰੀ ਕੁਛ ਕਰੂਗਾ ਤਾਂ ਫਿਰ ਲੋਕ ਤਾਂ ਹੈਗੇ ਆ, ਦੁਬਾਰੇ ਇਕੱਠੇ ਹੋ ਜਾਣਗੇ। ਆਹੀ ਹੱਲ ਹੈ ਇਹਦਾ। ਊਂ ਤਾਂ ਆਪਾਂ ਕਿਸੇ ਨੂੰ ਕੁਛ ਕਰ ਹੀ ਨਹੀਂ ਸਕਦੇ, ਇਕੱਠ ਬਿਨਾਂ ਕੁਛ ਨਹੀਂ। ਲੋਕ ਇਕੱਠੇ ਰਹਿਣ, ਹਰ ਇੱਕ ਮੁੱਦੇ ਤੇ ਜਿੱਤ ਜਾਂਗੇ। ਜੇ ਨਹੀਂ ਲੋਕ ਇਕੱਠੇ ਫਿਰ ਕੋਈ ਹੱਲ ਨਹੀਂ।
ਕੰਗਣਾ ਰਣੌਤ ਫਿਲਮ ਲੈ ਕੇ ਆ ਰਹੀ ਹੈ ਐਮਰਜੈਂਸੀ, ਦੇਖਣੀ ਆ ਉਹ ਕਿ ਕਿਵੇਂ ਪ੍ਰਚਾਰ ਕਰੋਗੇ ਉਹਦੇ ਵਾਸਤੇ?
ਕੰਗਣਾ ਰਣੌਤ ਕੀ ਯਾਰ ਬਾਈ, ਕਿਹੋ ਜਿਹੀਆਂ ਗੱਲਾਂ ਕਰਦਾ। ਉਹਦਾ ਤਾਂ ਕੰਮ ਹੀ ਇਹ ਰਹਿ ਗਿਆ ਕੰਗਣਾ ਰਣੌਤ ਦਾ ਤਾਂ ਹੁਣ ਵੀ ਮੰਨ ਲਓ ਮੱਚਦੀ ਤੇ ਬਸ ਪੈਟਰੋਲ ਪਾਉਣ ਵਾਲੀ ਗੱਲ ਆ ਉਹਦੀ ਤਾਂ। ਉਹ ਤਾਂ ਅਸਲ ਸਾਰਿਆਂ ਨਾਲੋਂ ਵੱਧ ਪੰਜਾਬੀਆਂ ਨੂੰ ਜ਼ਿਆਦੇ ਹੇਟ ਕਰਕੇ ਰਾਜੀ ਆ, ਪਰ ਉਹਨੂੰ ਪੰਜਾਬ ਦੇ ਇਤਿਹਾਸ ਦਾ ਪਤਾ ਨਹੀਂ ਆ ਵੀ ਉਹ ਕੌਣ ਆ, ਇਹ ਬੰਦੇ ਕੀ ਕਰ ਰਹੇ ਆ। ਫਿਲਮ ਹੁਣ ਤੇਰੇ ਹਿਸਾਬ 'ਚ ਵੀ ਪੰਜਾਬੀ ਚੱਲਣ ਦੇ ਦੇਣਗੇ ਸਿਨੇਮਾ 'ਚ? ਮੈਂ ਤਾਂ ਪੰਜਾਬ ਨੂੰ ਬੇਨਤੀ ਕਰਦਾ ਵੀ ਇਹਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਵੇ। ਪਰ ਜੋ ਕੰਗਣਾ ਹਰਕਤ ਕਰ ਰਹੀ ਹੈ, ਇਹ ਬਹੁਤ ਮਾੜੀ ਗੱਲ ਆ। ਹੁਣ ਤਾਂ ਐਮਪੀ ਆ, ਦੇਸ਼ ਦੀ ਐਮਪੀ ਆ, ਮੋਦੀ ਵਰਗਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਜੇ ਅਸੀਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਾਂਗੇ ਨਾ, ਇਹਦੇ ਨਤੀਜੇ ਗਲਤ ਨਿਕਲਦੇ ਆ, ਉਹ ਰੋਕਣਾ ਚਾਹੀਦਾ ਜਿਹੜਾ ਵੀ ਗਲਤ ਫੈਸਲਾ ਆਉਂਦਾ। ਸਾਡੇ ਵੀ ਸਿੱਖ ਬੁੱਧੀਜੀਵੀਆਂ ਨੂੰ ਮੈਂ ਕਹਿਣਾਗਾ ਵੀ ਭਾਈ ਤੁਸੀਂ ਅਗਵਾਈ ਕਰੋ ਵੱਡੇ ਪੱਧਰ ਤੇ ਕੋਈ ਮੁਹਿੰਮ ਛੇੜੀ ਜਾਈਏ, ਆਉਣ ਵਾਲੇ ਟਾਈਮ 'ਚ ਵੱਡਾ ਕੋਈ ਕੁਛ ਕਰਿਆ ਜਾਵੇ, ਕੱਲ ਨੂੰ ਕੋਈ ਹੋਰ ਫਿਲਮ ਲੈ ਕੇ ਆ ਜਾਊਗਾ।
ਠੀਕ।
ਧੰਨਵਾਦ।
ਜਗਦੀਪ ਰੰਧਾਵਾ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ, ਲੁਧਿਆਣੇ ਮੌਜੂਦ ਸੀਗੇ ਤੇ ਪਾਣੀਆਂ ਦੇ ਮੁੱਦੇ ਦੇ ਉੱਤੇ ਇਕੱਠੇ ਹੋਏ ਨੇ।